ਲਓ ਜੀ, ਅੱਜ ਦੀ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਇਆ, ਆਪਣਾ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਜਿਹੜਾ ਤੁਸੀਂ ਬੂਟਾ ਦੇਖ ਰਹੇ ਹੋ, ਇਹ ਆਮ ਦਿਖਦਾ, ਇਹਨੂੰ ਕੌੜਾ ਪੱਤਾ ਪੌਦਾ ਕਹਿੰਦੇ ਨੇ। ਇਹ ਸਿਹਤ ਲਈ ਕਾਫੀ ਉਪਯੋਗੀ ਆ। ਤੁਹਾਨੂੰ ਇਹ ਚੰਗਾ ਕਰਨ ਵਾਲਾ ਜਿਹੜਾ ਬੂਟਾ, ਇਹ ਕਿਉਂ ਲਗਾਉਣਾ ਚਾਹੀਦਾ, ਕਿਉਂ ਇਹਦੀ ਲੋੜ ਆ, ਸੂਗਰ ਲਈ ਇਹ ਕਿਵੇਂ ਉਪਯੋਗੀ ਆ, ਕਿਵੇਂ ਇਹਨੂੰ ਵਰਤਿਆ ਜਾਂਦਾ ਤੇ ਇੱਕ ਬੂਟੇ ਤੋਂ ਅਨੇਕ ਬੂਟੇ ਕਿਵੇਂ ਤਿਆਰ ਕੀਤੇ ਜਾਂਦੇ ਨੇ, ਸਾਰੀ ਗੱਲ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਇਸ ਨੂੰ ਕੌੜਾ ਪੱਤਾ ਕਿਹਾ ਜਾਂਦਾ। ਇਹ ਕੌੜਾ ਪੱਤਾ ਇੱਥੇ ਪੱਛਮੀ ਅਫਰੀਕਾ, ਨਾਈਜੀਰੀਆ ਤੇ ਰਾਜਾਂ ਦੇ ਸਾਰੇ ਹਿੱਸਿਆਂ ਦੇ ਵਿੱਚ ਬਹੁਤ ਆਮ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਇਸ ਵਿੱਚ ਪਾਏ ਜਾਣ ਵਾਲੇ ਪੌਸ਼ਟਿਕ ਤੱਤਾਂ ਦੇ ਕਾਰਨ ਹੀ ਅਤੇ ਡਾਕਟਰੀ ਤੌਰ 'ਤੇ ਵੀ ਇਸ ਦੀ ਵਰਤੋਂ ਕਰਦੇ ਨੇ। ਜਦੋਂ ਤੁਸੀਂ ਇਸ ਕਿਸਮ ਦੇ ਦਰੱਖਤ ਨੂੰ ਜਾਂ ਬੂਟੇ ਨੂੰ ਲਗਾਉਂਦੇ ਹੋ, ਇਹ ਖਾਸ ਮਿਆਦ 'ਤੇ ਪਹੁੰਚਦਾ ਹੈ। ਇਸ ਬੂਟੇ ਦੇ ਜਿਵੇਂ ਬੀਜ ਹੁੰਦੇ ਨੇ ਜਿਹੜੇ ਜਾਂ ਫੁੱਲ ਹੁੰਦੇ ਨੇ, ਉਹ ਛੋਟੇ ਛੋਟੇ ਹੁੰਦੇ ਨੇ ਬਿਲਕੁਲ। ਇਹ ਬੂਟੇ ਦੀ ਤੁਸੀਂ ਟਾਹਣੀ ਤੋੜ ਕੇ ਵੀ ਧਰਤੀ 'ਚ ਲਾ ਦੇਵੋ ਤਾਂ ਵੀ ਇਹ ਉੱਗ ਆਉਂਦਾ। ਜਿੰਨੀਆਂ ਟਾਹਣੀਆਂ ਲਾਉਂਗੇ, ਗਾਹਾਂ ਗਾਹਾਂ ਉੱਗਦਾ ਰਹਿੰਦਾ। ਇਹ ਹਵਾ ਨੂੰ ਵੀ ਸਾਫ਼ ਰੱਖਦਾ ਅਤੇ ਜ਼ਿਆਦਾਤਰ ਖੇਤਾਂ ਦੇ ਆਲੇ ਦੁਆਲੇ ਲਾਇਆ ਜਾਂਦਾ ਹੈ ਬੂਟਾ। ਇਹ ਬੂਟੇ ਦੇ ਵਿੱਚ ਤੁਹਾਨੂੰ ਦੱਸਦੇ ਸੂਗਰ ਲਈ ਕਿਵੇਂ ਫਾਇਦੇਮੰਦ ਆ। ਉਹ ਲੋਕ ਕੀ ਕਰਦੇ ਨੇ, ਸੁਬਾਹ ਸ਼ਾਮ ਇੱਕ ਇੱਕ ਪੱਤਾ ਚੱਬ ਲੈਂਦੇ ਨੇ ਇਹਦਾ, ਹੁੰਦਾ ਕੌੜਾ, ਜਿਹਦੇ ਨਾਲ ਇਹ ਸ਼ੂਗਰ ਆ ਉਹਨੂੰ ਕਾਫੀ ਹੱਦ ਤੱਕ ਕੰਟਰੋਲ ਰੱਖਦਾ। ਇੱਕ ਤਾਂ ਇਹਦੇ ਵਿੱਚ ਹਰਿਆਲੀ ਬਹੁਤ ਜ਼ਿਆਦਾ ਹੁੰਦੀ ਆ, ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਹੈ ਬੂਟੇ ਨੂੰ। ਆਹ ਪੱਤਾ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ। ਧੋਣ ਤੋਂ ਬਾਅਦ ਤੁਸੀਂ ਡਾਇਰੈਕਟ ਵੀ ਇਹਨੂੰ ਖਾ ਸਕਦੇ ਹੋ, ਜਾਂ ਫਿਰ ਐਂ ਕਰੋ, ਕਈ ਪੱਤੇ ਤੋੜ ਲਓ, ਪੱਤੇ ਤੋੜ ਕੇ ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਸੁਬਾਹ ਸ਼ਾਮ ਅੱਧਾ ਅੱਧਾ ਚਮਚਾ ਲੈ ਸਕਦੇ ਹੋ। ਇਹਦੇ ਵਿੱਚ ਕਾਫੀ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ। ਇਹ ਸ਼ੂਗਰ ਲਈ ਕਾਫੀ ਜ਼ਿਆਦਾ ਫਾਇਦੇਮੰਦ ਆ। ਬਾਕੀ ਹੋਰਾਂ ਬੂਟਿਆਂ ਵਾਂਗ ਇਹ ਵੀ ਹਵਾ ਸਾਫ਼ ਕਰਨ ਲਈ ਵਰਤਿਆ ਜਾਂਦਾ। ਇਹਦਾ ਇੱਕ ਹੋਰ ਫਾਇਦਾ, ਇਹਨੂੰ ਜੇ ਆਪਾਂ ਖੇਤਾਂ ਦੇ ਆਲੇ ਦੁਆਲੇ ਲਾਵਾਂਗੇ ਤਾਂ ਇੱਕ ਲੇਖੇ ਦੀ ਇਹ ਬਾੜ ਲਈ ਵੀ ਸਭ ਤੋਂ ਫਾਇਦੇਮੰਦ ਆ, ਬਾੜ ਕਰ ਦਿੰਦਾ। ਜਿਵੇਂ ਮੈਂ ਟਾਹਣੀ ਤੋੜ ਲਈ ਹੁਣ, ਇਹਦੇ ਨਾਲ ਦੀ ਟਾਹਣੀ ਤੁਹਾਨੂੰ ਦਿਖਾਉਣਾ। ਆਹ ਮੈਂ ਟਾਹਣੀ ਲਾਈ ਸੀ, ਇਹ ਬੂਟਾ ਤਿਆਰ ਹੋ ਜਾਂਦਾ, 10-12 ਦਿਨ ਦੇ ਵਿੱਚ ਹੀ ਤਿਆਰ ਹੋ ਜਾਂਦਾ। ਇੱਕ ਨੇ ਤੁਸੀਂ ਇੱਕ ਬੂਟੇ ਤੋਂ ਅਨੇਕ ਬੂਟੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।